ਦਿਖਾਇਆ ਹੈ Barnala ਦੇ ਇੱਕ ਪਿੰਡ ਰਾਏਸਰ ਦੇ ਰਹਿਣ ਵਾਲੇ ਪਿਓ ਪੁੱਤਰ ਨੇ, ਜਿਨ੍ਹਾਂ ਨੇ ਕਿ ਇਕੱਠੀਆਂ ਬਾਰ੍ਹਵੀਂ ਦੀ ਪ੍ਰੀਖਿਆ ਦਿੱਤੀ ਅਤੇ ਦੋਵਾਂ ਨੇ ਇਸ ਪ੍ਰੀਖਿਆ ਨੂੰ ਪਾਸ ਕੀਤਾ ਹੈ। ਅਵਤਾਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਫਿਰ ਅਵਤਾਰ ਸਿੰਘ ਨੇ ਉੱਨੀ ਸੌ ਬਿਆਸੀ ਤੋਂ ਤਿਰਾਸੀ ਦੇ ਦਰਮਿਆਨ ਦਸਵੀਂ ਦੀ ਪ੍ਰੀਖਿਆ ਪਾਸ ਕੀਤੀ, ਪਰ ਦੱਸਦੇ ਕਿ ਬਿਆਲੀ ਸਾਲ ਬਾਅਦ ਉਹਨਾਂ ਨੇ ਮੁੜ ਓਪਨ ਦੀ ਪੜ੍ਹਾਈ ਕਰਕੇ ਬਾਰ੍ਹਵੀਂ ਦੀ ਪ੍ਰੀਖਿਆ ਪਾਸ ਕੀਤੀ ਹੈ। ਪਿਤਾ ਅਵਤਾਰ ਸਿੰਘ ਦੀ ਗੱਲ ਕੀਤੀ ਜਾਏ ਤਾਂ ਅਵਤਾਰ ਸਿੰਘ ਨੇ ਪੰਜ ਸੌ ਦੇ ਵਿੱਚੋਂ ਤਿੰਨ ਸੌ ਸੱਠ ਨੰਬਰ ਪ੍ਰਾਪਤ ਕਰਕੇ ਬਹੱਤਰ ਪ੍ਰਤੀਸ਼ਤ ਨੰਬਰ ਜਿਹੜਾ ਹਾਸਲ ਕੀਤਾ ਹੈ। ਉੱਥੇ ਹੀ ਤੁਹਾਨੂੰ ਦੱਸਦੇ ਕਿ ਚੌਵੀ ਸਾਲ ਦੇ ਪੁੱਤਰ ਜਸਪ੍ਰੀਤ ਨੇ ਬਾਰ੍ਹਵੀਂ ਦੀ ਪ੍ਰੀਖਿਆ ਦੇ ਵਿੱਚੋਂ ਪੰਜ ਸੌ ਦੇ ਵਿੱਚੋਂ ਤਿੰਨ ਸੌ ਪੰਤਾਲੀ ਨੰਬਰ ਪ੍ਰਾਪਤ ਕਰਕੇ ਉਹਨਾਂ ਦਾ ਜਿਹੜਾ ਹੈ ਉਨੱਤਰ ਨੰਬਰ ਉਨੱਤਰ ਪ੍ਰਤੀਸ਼ਤ ਨੰਬਰ ਹਾਸਲ ਕੀਤੇ ਨੇ।
ਦਾਖਲਾ ਭਰਾਇਆ ਤੇ ਫਿਰ ਇਸ ਤੋਂ ਬਾਅਦ ਚਲੋ ਅਸੀਂ ਸਾਨੂੰ ਡੇਟ ਸ਼ੀਟ ਮਿਲ ਗਈ, ਅਸੀਂ ਪੇਪਰ ਦਿੱਤੇ ਪੇਪਰ ਦਿੱਤੇ ਵਧੀਆ ਸਾਡਾ ਪੇਪਰ ਹੋਏ ਦੋਨਾਂ ਦੇ ਤੇ ਉਸ ਤੋਂ ਬਾਅਦ ਰਿਜ਼ਲਟ ਆਇਆ, ਵਧੀਆ ਪ੍ਰਾਪਤੀ, ਮਨ ਖੁਸ਼ ਹੋ ਗਿਆ ਦੋਨਾਂ ਦਾ ਵੀ ਦੋਨਾਂ ਇੱਕ ਪਾਸ ਹੋ ਗਿਆ ਜੀ।
ਕਿ ਤੁਸੀਂ ਬਾਰ੍ਹਵੀਂ ਦੀ ਪੜ੍ਹਾਈ ਸ਼ੁਰੂ ਕੀਤੀ, ਕਿੰਨੇ ਸਾਲਾਂ ਬਾਅਦ ਤੁਸੀਂ ਯਾਨੀ ਕਿ ਪੜ੍ਹਾਈ ਕੀਤੀ?
ਮੈਂ ਜੀ ਤਕਰੀਬਨ ਚਾਲੀ ਬਿਆਲੀ ਸਾਲ ਤੋਂ ਹੋ ਗਿਆ, ਬਿਆਸੀ ਤੋਂ ਦੇਖ ਲਓ, ਬਿਆਲੀ ਸਾਲ ਤੋਂ ਵੀ ਬਿਆਲੀ ਸਾਲ ਦਾ ਸਮਾਂ ਬਣ ਜਾਂਦਾ ਹੈ ਬਿਆਸੀ ਤਿਰਾਸੀ ਦਾ, ਤੇ ਪੜ੍ਹਾਈ ਛੱਡੀ ਨੂੰ ਸਮਝ ਲਓ ਸਮਾਂ ਹੋ ਗਿਆ ਸੀਗਾ। ਤੇ ਇਸੇ ਦੌਰਾਨ ਜਦੋਂ ਮੈਂ ਸਮਝ ਲਓ ਦਾਖਲਾ ਭਰ ਕੇ ਆਪਣਾ ਵੀ ਆ ਗਿਆ ਤਾਂ ਮੇਰੇ ਨਾਲ ਰਿਲੇਟਿਵ ਨੇ ਸਾਡੇ ਸਾਹਿਤਕਾਰ ਨੇ ਬਠਿੰਡੇ ਤੋਂ ਸੁਖਵਿੰਦਰ ਕੌਰ ਖੋਸਾ ਜੀ, ਉਹਨਾਂ ਨੇ ਲਗਾਤਾਰ ਮੇਰੀ ਇੱਕ ਤਿਆਰੀ ਕਰਵਾਈ, ਉਹਨਾਂ ਨੇ ਮੈਨੂੰ ਆਨਲਾਈਨ ਕਲਾਸਾਂ ਲਵਾਈਆਂ ਤੇ ਉਹਨਾਂ ਦੀ ਬਦੌਲਤ ਮੈਂ ਵਧੀਆ ਚਲੋ ਇੰਨੇ ਕੁ ਨੰਬਰ ਲੈ ਗਿਆ। ਨਹੀਂ ਮੈਂ ਸੀਗਾ ਵੀ ਇਕੱਲਾ ਪਾਸ ਹੋਣ ਤੱਕ ਸੀਮਤ ਰਹਿ ਜਾਣਾ ਸੀਗਾ। ਤੇ ਇੱਕ ਸਾਡੇ ਸੁਖਪਾਲ ਕੌਰ ਬਾਠ ਨੇ ਗਏ ਸਾਡੇ ਬਰਨਾਲੇ ਤੋਂ, ਉਹਨਾਂ ਨੇ ਵੀ ਕਾਫੀ ਮੈਨੂੰ ਪ੍ਰੇਰਨਾ ਮਿਲੀ ਆ। ਪਵਨ ਪਰਿੰਦਾ ਜੀ ਦਾ ਵੀ ਇਹਦੇ ਵਿੱਚ ਵੱਡਾ ਹੱਥ ਰਿਹਾ ਜੀ।
ਇਹ ਕਿੰਨੇ ਨੰਬਰ ਪ੍ਰਾਪਤ ਕੀਤੇ ਤੁਸੀਂ ਬਾਰ੍ਹਵੀਂ ਦੀ ਪ੍ਰੀਖਿਆ ਦੇ ਵਿੱਚ?
ਹਾਂਜੀ, ਮੇਰੇ ਬਾਰ੍ਹਵੀਂ ਦੇ ਵਿੱਚੋਂ ਤਿੰਨ ਸੌ ਸੱਠ ਨੰਬਰ ਆਏ ਪੰਜ ਸੌ ਚੋਂ ਤੇ ਉਹਦੇ ਬਹੱਤਰ ਪਰਸੈਂਟ ਬਣਦੇ ਹੈਗੇ, ਤੇ ਬੇਟੇ ਦੇ ਇਹਦੇ ਥੋੜ੍ਹੇ ਜਿਹੇ ਮੇਰੇ ਨਾਲੋਂ ਤਿੰਨ ਪਰਸੈਂਟ ਘੱਟ ਰਹਿ ਗਏ, ਤਿੰਨ ਸੌ ਪੰਤਾਲੀ ਨੰਬਰ ਨੇ ਪੰਜ ਸੌ ਚੋਂ ਜੀ।
ਜਸਪ੍ਰੀਤ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਪਲੱਸ ਟੂ ਦੇ ਵਿੱਚ ਤੁਸੀਂ ਪਾਸ ਹੋਏ, ਤੁਹਾਡੇ ਪਿਤਾ ਵੀ ਯਾਨੀ ਕਿ ਪਲੱਸ ਟੂ 'ਚ ਪਾਸ ਹੋਇਆ ਗਿਆ?
ਹਾਂਜੀ, ਵਧੀਆ ਕਹਿਣਾ ਚਾਹੁੰਦਾ ਜੀ, ਸਾਨੂੰ ਬਹੁਤ ਖੁਸ਼ੀ ਆ। ਹਾਂਜੀ, ਅਤੇ ਅਸੀਂ ਮੈਂ ਅਤੇ ਡੈਡੀ ਨੇ ਇਕੱਠਿਆਂ ਨੇ ਦਾਖਲਾ ਭਰਿਆ ਜੀ, ਰਲ ਮਿਲ ਕੇ ਅਸੀਂ ਪੇਪਰਾਂ ਦੀ ਤਿਆਰੀ ਕੀਤੀ ਜੀ।
ਕਿੰਨੇ ਨੰਬਰ ਹਾਸਲ ਕੀਤੇ ਤੁਸੀਂ ਤੇ ਤੁਹਾਡੇ ਡੈਡੀ ਤੋਂ?
ਮੇਰੇ ਜੀ ਉਣਹੱਤਰ ਪਰਸੈਂਟ ਆ, ਡੈਡੀ ਦੇ ਬਹੱਤਰ ਜੀ।
ਇਹ ਕਿਵੇਂ ਯਾਨੀ ਕਿ ਕਦੋਂ ਪੜ੍ਹਾਈ ਕਰਦੇ, ਕਿੰਨਾ ਸਮਾਂ ਪੜ੍ਹਾਈ ਕਰਦੇ, ਹੋਰ ਵੀ ਕੋਈ ਕੰਮ ਕਰ ਰਹੇ ਨਾਲ?
ਹਾਂਜੀ, ਮੈਂ ਨਾਲ ਨਾਲ ਕੰਮ ਵੀ ਕਰਦਾ ਸੀ ਅਤੇ ਤਾਂ ਕਰਕੇ ਪੜ੍ਹਾਈ 'ਚ ਟਾਈਮ ਘੱਟ ਹੀ ਮਿਲਦਾ ਸੀ ਅਤੇ ਮੈਂ ਪੇਪਰਾਂ ਦੇ ਆਖਰੀ ਦਿਨਾਂ 'ਚ ਮਿਹਨਤ ਵੱਧ ਕਰਨੀ ਪਈ।
ਮਨ ਖੁਸ਼ ਹੈਗਾ?
ਹਾਂਜੀ ਹਾਂਜੀ।
ਸੁਨੇਹਾ ਕੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਹਾਂਜੀ, ਉਹਨਾਂ ਨੂੰ ਵੀ ਕੰਮ ਵੀ ਕਰਨਾ ਚਾਹੀਦਾ, ਨਾਲ ਨਾਲ ਪੜ੍ਹਾਈ ਵੀ ਕਰਨੀ ਚਾਹੀਦੀ ਹੈ, ਜ਼ਰੂਰੀ ਹੈ ਜੀ ਬਾਰਾਂ ਤੱਕ।
ਕੀ ਕੰਮ ਕਰਦੇ ਨਾਲ ਤੁਸੀਂ?
ਪ੍ਰਾਈਵੇਟ 'ਚ ਲੱਗਾ ਸੀ। ਹਾਂਜੀ ਹਾਂਜੀ। ਮੈਂ ਅਤੇ ਡੈਡੀ ਜੀ ਘਰੇ ਬਹੁਤ ਤਿਆਰੀ ਕਰਦੇ ਹੁੰਦੇ ਸੀ ਰਲ ਮਿਲ ਕੇ।